ਰਾਧਾ ਸੁਆਮੀ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਆਪਾਂ ਬਾਬਾ ਜੀ ਦੀ ਜੀਵਨੀ ਦਾ ਭਾਗ 6ਵਾਂ ਸੁਣਾਂਗੇ। ਵੜੈਚ ਪਿੰਡ ਦੇ ਬਜ਼ੁਰਗ ਕਹਿੰਦੇ ਹੁੰਦੇ ਸਨ ਕਿ ਬਾਬਾ ਜੈਮਲ ਸਿੰਘ ਜੀ ਦੇ ਇੱਥੇ ਆਉਣ ਤੋਂ ਕਈ ਸਾਲ ਪਹਿਲੋਂ ਉਹਨਾਂ ਦੇ ਪਿੰਡ ਦਾ ਇੱਕ ਮਸਤ ਫਕੀਰ, ਜਿਹਨੂੰ ਕਾਨ੍ਹਾ ਕਮਲਾ ਕਹਿੰਦੇ ਸਨ, ਇੱਥੇ ਫਿਰਦਾ ਹੁੰਦਾ ਸੀ। ਉਸ ਨੂੰ ਆਸ-ਪਾਸ ਤੋਂ ਜਿੱਥੋਂ ਵੀ ਕੋਈ ਇੱਟ, ਵੱਟਾ ਜਾਂ ਪੱਥਰ ਡਿੱਗਿਆ ਹੋਇਆ ਮਿਲਦਾ, ਚੱਕ ਕੇ ਲੈ ਆਉਂਦਾ ਤੇ ਇੱਥੇ ਢੇਰ ਲਾਈ ਜਾਂਦਾ। ਜਦ ਲੋਕ ਉਸ ਨੂੰ ਪੁੱਛਦੇ ਕਿ ਇਹ ਕੀ ਕਰਦਾ ਏਂ, ਤਾਂ ਉਹ ਕਹਿੰਦਾ, ਇਹ ਇੱਥੇ ਇੱਕ ਬਾਦਸ਼ਾਹ ਨੇ ਆਉਣਾ ਹੈ, ਉਹਦਾ ਮਹੱਲ ਬਣਾਉਣ ਵਾਸਤੇ ਸਮਾਨ ਇਕੱਠਾ ਕਰ ਰਿਹਾ ਹਾਂ। ਉਹ ਇਹ ਵੀ ਕਹਿੰਦਾ ਹੁੰਦਾ ਸੀ ਕਿ ਇੱਥੇ ਇੱਕ ਵੱਡਾ ਸ਼ਹਿਰ ਵਸੇਗਾ। ਵੜੈਚ ਤੇ ਬਲਸਰਾਏ ਪਿੰਡਾਂ ਦੇ ਕੁਝ ਬਿਰਧ ਤੇ ਸਿਆਣੇ ਲੋਕਾਂ ਨੇ ਬਾਬਾ ਜੀ ਨੂੰ ਇੱਥੇ ਡੇਰਾ ਲਾਉਣ ਤੋਂ ਬੜਾ ਰੋਕਿਆ, ਕਿਉਂਕਿ ਇੱਕ ਤਾਂ ਇਹ ਥਾਂ ਉਜਾੜ ਸੀ, ਇੱਥੇ ਜੰਗਲੀ ਜਾਨਵਰ ਤੇ ਸੱਪ, ਠੂੰਹੇ ਆਦਿ ਰਹਿੰਦੇ ਸਨ। ਦੂਜੇ ਲੋਕਾਂ ਦਾ ਇਹ ਵੀ ਖਿਆਲ ਸੀ ਕਿ ਇੱਥੇ ਇੱਕ ਵੱਡਾ ਜਿੰਨ ਰਹਿੰਦਾ ਹੈ। ਪਰ ਬਾਬਾ ਜੀ ਨੇ ਕਿਹਾ, ਕੋਈ ਡਰ ਨਹੀਂ, ਸਾਡਾ ਕੀ ਵਿਗਾੜ ਲਏਗਾ। ਬਾਬਾ ਜੀ ਦੇ ਕੁਝ ਕੌਤਕ ਤੇ ਚਮਤਕਾਰ ਬੜੇ ਪ੍ਰਸਿੱਧ ਹੋ ਚੁੱਕੇ ਸਨ। ਇੱਕ ਵਾਰ ਇੱਕ ਬਲਸਰਾਏ ਪਿੰਡ ਦਾ ਇੱਕ ਆਦਮੀ ਕਿਸੇ ਸਤਸੰਗੀ ਦਾ ਨਵਾਂ ਜੋੜਾ ਜੁੱਤੀ ਚੱਕ ਕੇ ਲੈ ਗਿਆ। ਬਾਬਾ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਫਰਮਾਇਆ, ਕੋਈ ਚਿੰਤਾ ਨਾ ਕਰੋ, ਚੋਰ ਆਪੇ ਆ ਕੇ ਜੋੜਾ ਵਾਪਸ ਕਰ ਜਾਵੇਗਾ। ਅਗਲੇ ਦਿਨ ਸਵੇਰੇ ਹੀ ਉਹ ਆਦਮੀ ਜੋੜਾ ਲੈ ਕੇ ਆ ਗਿਆ ਤੇ ਮਾਫੀ ਮੰਗਦੇ ਹੋਏ ਬੋਲਿਆ, ਇਸ ਜੁੱਤੀ ਨੇ ਸਾਰੀ ਰਾਤ ਮੇਰੀ ਛਾਤੀ ਉੱਤੇ ਭਾਰ ਪਾਈ ਰੱਖਿਆ ਹੈ, ਮੈਂ ਇੱਕ ਪਲ ਵੀ ਸੌਂ ਨਹੀਂ ਸਕਿਆ। ਇਸ ਤੋਂ ਬਾਅਦ ਕਿਸੇ ਜਿੰਨ, ਪ੍ਰੇਤ ਜਾਂ ਮਨੁੱਖ ਵੱਲੋਂ ਬਾਬਾ ਜੀ ਦਾ ਵਿਰੋਧ ਨਾ ਹੋਇਆ। ਸ਼ਮ੍ਹਾ ਜਲਦੀ ਹੈ ਤਾਂ ਪਰਵਾਨੇ ਆਪਣੇ ਆਪ ਉਸ ਵੱਲ ਭੱਜੇ ਆਉਂਦੇ ਹਨ। ਬਾਬਾ ਜੀ ਦੀ ਮਹਾਨਤਾ, ਰੂਹਾਨੀ ਅਭਿਆਸ, ਸਰਲ ਅਤੇ ਸਪਸ਼ਟ ਸਤਸੰਗ ਦੀ ਪ੍ਰਸਿੱਧੀ ਛੇਤੀ ਹੀ ਆਸ-ਪਾਸ ਦੇ ਨਗਰਾਂ ਵਿੱਚ ਫੈਲ ਗਈ। ਬਾਬਾ ਜੀ ਦਾ ਜੀਵਨ ਸੰਤਮਤ ਦੇ ਅਸੂਲਾਂ ਦਾ ਨਮੂਨਾ ਤੇ ਆਦਰਸ਼ ਸੀ। ਉਹਨਾਂ ਦੀ ਉੱਚੀ ਤੇ ਨਿਰਮਲ ਰਹਿਣੀ ਲੋਕਾਂ ਨੂੰ ਖਿੱਚਣ ਲੱਗੀ। ਬਾਬਾ ਜੀ ਆਪਣੇ ਨਿਰਬਾਹ ਆਪਣੀ ਪੈਨਸ਼ਨ ਤੇ ਕਰਦੇ ਸਨ। ਉਹ ਨਾ ਕਦੀ ਕਿਸੇ ਕੋਲੋਂ ਕੁਝ ਲੈਂਦੇ ਤੇ ਨਾ ਹੀ ਆਪਣਾ ਭਾਰ ਕਿਸੇ ਉੱਤੇ ਪਾਉਂਦੇ। ਇਹੀ ਰੀਤੀ ਉਹਨਾਂ ਦੇ ਬਾਅਦ ਵਿੱਚ ਗੁਰੂ ਸਾਹਿਬਾਂ ਦੀ ਵੀ ਰਹੀ ਹੈ। ਅਜਿਹੇ ਮਹਾਤਮਾ ਦੇ ਸਤਸੰਗਾਂ ਵਿੱਚ ਭੀੜ ਕਿਵੇਂ ਨਾ ਹੋਵੇ। ਪਹਿਲੋਂ ਤਾਂ ਬਾਬਾ ਜੀ ਇੱਕ ਕੱਚੀ ਕੋਠੜੀ ਵਿੱਚ ਹੀ ਗੁਜ਼ਾਰਾ ਕਰਦੇ ਰਹੇ।
ਪਰ ਜਦੋਂ ਬਾਬਾ ਸਾਵਣ ਸਿੰਘ ਜੀ ਆਪ ਦੇ ਸੇਵਕ ਬਣੇ ਤਾਂ ਉਹਨਾਂ ਨੇ ਜ਼ੋਰ ਪਾਉਣ ਤੇ ਕੋਠੜੀ ਨੂੰ ਪੱਕਾ ਕਰਨ ਦੀ ਆਗਿਆ ਦੇ ਦਿੱਤੀ। ਉਹਨਾਂ ਦਿਨਾਂ ਵਿੱਚ ਡੇਰੇ ਵਿੱਚ ਕੋਈ ਖੂਹ ਵੀ ਨਹੀਂ ਸੀ। ਸਤਸੰਗੀ ਲਾਗੇ ਦੇ ਪਿੰਡ ਬੜਾਇਚ ਤੋਂ ਪਾਣੀ ਲਿਆਉਂਦੇ ਸਨ। ਜਦੋਂ ਸੰਗਤ ਥੋੜ੍ਹੀ ਹੁੰਦੀ ਤਾਂ ਬੀਬੀ ਰੁੱਕੋ ਹੀ ਗਾਗਰ ਵਿੱਚ ਪਾਣੀ ਲਿਆਉਂਦੀ ਹੁੰਦੀ ਸੀ। ਜਦ ਮਹਾਰਾਜ ਸਾਵਣ ਸਿੰਘ ਜੀ ਪਹਿਲੀ ਵਾਰ ਇੱਥੇ ਆਏ ਤਾਂ ਉਹਨਾਂ ਨੇ ਦੇਖਿਆ ਕਿ ਬੀਬੀ ਰੁੱਕੋ ਕਿਤੋਂ ਪਾਣੀ ਦੀ ਗਾਗਰ ਭਰ ਕੇ ਲਿਆਈ ਹੈ ਅਤੇ ਬਾਬਾ ਜੀ ਮਹਾਰਾਜ ਨੂੰ ਇਸ਼ਨਾਨ ਕਰਨ ਲਈ ਬੇਨਤੀ ਕਰਦੀ ਹੈ। ਇਸ ਤੋਂ ਬਾਅਦ ਉਹ ਹਜ਼ੂਰ ਮਹਾਰਾਜ ਜੀ ਦੇ ਇਸ਼ਨਾਨ ਲਈ ਵੀ ਪਾਣੀ ਲਿਆਈ। ਮਹਾਰਾਜ ਜੀ ਨੇ ਦੇਖਿਆ ਕਿ ਪਾਣੀ ਬਿਲਕੁਲ ਸਾਫ਼ ਤੇ ਨਿਰਮਲ ਹੈ। ਹਜ਼ੂਰ ਨੇ ਸੋਚਿਆ ਕਿ ਇੰਨਾ ਸਾਫ਼ ਪਾਣੀ ਨੇੜੇ ਵਗ ਰਹੇ ਦਰਿਆ ਦਾ ਤਾਂ ਨਹੀਂ ਹੋ ਸਕਦਾ ਅਤੇ ਬੀਬੀ ਰੁੱਕੋ ਜ਼ਰੂਰ ਕਿਸੇ ਖੂਹ ਤੋਂ ਪਾਣੀ ਲਿਆਈ ਹੋਵੇਗੀ। ਪਰ ਹਜ਼ੂਰ ਨੂੰ ਡੇਰੇ ਵਿੱਚ ਕੋਈ ਖੂਹ ਨਜ਼ਰ ਨਾ ਆਇਆ। ਪੁੱਛਣ ਉੱਤੇ ਬੀਬੀ ਰੁੱਕੋ ਨੇ ਦੱਸਿਆ ਕਿ ਬਾਬਾ ਜੀ ਦੇ ਇਸ਼ਨਾਨ ਲਈ ਅਤੇ ਭੋਜਨ ਆਦਿ ਪਕਾਉਣ ਲਈ ਉਹ ਰੋਜ਼ ਵੜਾਇਚ ਪਿੰਡ ਤੋਂ ਖੂਹ ਤੋਂ ਪਾਣੀ ਭਰ ਕੇ ਲਿਆਉਂਦੀ ਹੈ। ਮਹਾਰਾਜ ਜੀ ਨੂੰ ਬਹੁਤ ਮਹਿਸੂਸ ਹੋਇਆ ਕਿ ਬੀਬੀ ਰੁੱਕੋ ਨੂੰ ਇੰਨੀ ਦੂਰੋਂ ਪਾਣੀ ਲਿਆਉਣਾ ਪੈਂਦਾ ਹੈ। ਹਜ਼ੂਰ ਨੇ ਬੀਬੀ ਰੁੱਕੋ ਨੂੰ ਕਿਹਾ ਕਿ ਜਦ ਤੱਕ ਮੈਂ ਡੇਰੇ ਰਹਾਂਗਾ, ਇਹ ਸੇਵਾ ਮੈਂ ਆਪ ਕਰਾਂਗਾ। ਦੂਜੇ ਦਿਨ ਉਹਨਾਂ ਨੇ ਬਾਬਾ ਜੀ ਮਹਾਰਾਜ ਲਈ ਜਲ ਲਿਆਉਣ ਦੀ ਸੇਵਾ ਆਪ ਸੰਭਾਲ ਲਈ। ਰਸਤੇ ਵਿੱਚ ਉੱਚੀ ਨੀਵੀਂ ਜ਼ਮੀਨ ਅਤੇ ਟੋਏ ਟਿੱਬੇ ਸਨ। ਹਜ਼ੂਰ ਨੇ ਇਹ ਕੰਮ ਕਦੇ ਨਹੀਂ ਸੀ ਕੀਤਾ। ਆਪ ਬੜੀ ਮੁਸ਼ਕਲ ਨਾਲ ਪਾਣੀ ਦੀ ਗਾਗਰ ਸਿਰ ਉੱਤੇ ਸੰਭਾਲਦੇ ਹੋਏ ਉੱਚਾ ਨੀਵਾਂ ਰਾਹ ਲੰਘਦੇ ਹੋਏ ਡੇਰੇ ਪਹੁੰਚੇ। ਸਾਰਾ ਰਾਹ ਆਪ ਸੋਚਦੇ ਆਏ ਕਿ ਜੇ ਡੇਰੇ ਵਿਖੇ ਸੰਗਤ ਲਈ ਖੂਹ ਬਣ ਜਾਵੇ ਤਾਂ ਕਿੰਨਾ ਚੰਗਾ ਹੋਵੇ। ਅੰਤ ਬਹੁਤ ਸੋਚਣ ਤੋਂ ਬਾਅਦ ਇੱਕ ਦਿਨ ਆਪ ਨੇ ਡਰਦੇ ਡਰਦੇ ਬਾਬਾ ਜੀ ਅੱਗੇ ਅਰਜ਼ ਕੀਤੀ ਕਿ ਹਜ਼ੂਰ, ਪਾਣੀ ਤੋਂ ਬਿਨਾਂ ਸੰਗਤ ਨੂੰ ਤਕਲੀਫ ਹੁੰਦੀ ਹੈ। ਤੁਸੀਂ ਇੱਥੇ ਖੂਹ ਲਗਵਾਉਣ ਦੀ ਆਗਿਆ ਦੇ ਦਿਓ ਤਾਂ ਸੰਗਤ ਨੂੰ ਵੀ ਲਾਭ ਹੋਵੇਗਾ ਅਤੇ ਬੀਬੀ ਰੁੱਕੋ ਨੂੰ ਵੀ ਇੰਨੀ ਦੂਰ ਤੋਂ ਪਾਣੀ ਲਿਆਉਣ ਦਾ ਕਸ਼ਟ ਨਹੀਂ ਕਰਨਾ ਪਵੇਗਾ। ਇਸ ਤੇ ਬਾਬਾ ਜੀ ਮਹਾਰਾਜ ਨੇ ਫਰਮਾਇਆ, ਮੇਰਾ ਕੀ ਹੈ, ਮੈਂ ਅੱਜ ਇੱਥੇ ਹਾਂ ਤੇ ਕੱਲ੍ਹ ਕਿਤੇ ਹੋਰ। ਮੈਂ ਤਾਂ ਬਹੁਤ ਦੇਰ ਇੱਥੇ ਨਹੀਂ ਰਹਿਣਾ। ਖੂਹ ਬਣਾ ਕੇ ਕੀ ਕਰੋਗੇ? ਮੈਂ ਖੂਹ ਦੇ ਨਾਲ ਬੱਝ ਕੇ ਨਹੀਂ ਰਹਿਣਾ ਚਾਹੁੰਦਾ। ਹਜ਼ੂਰ ਸਾਵਣ ਸਿੰਘ ਜੀ ਮਹਾਰਾਜ ਨੇ ਅਰਜ਼ ਕੀਤੀ, ਹਜ਼ੂਰ, ਮੈਂ ਤੁਹਾਨੂੰ ਬੰਨ੍ਹਣਾ ਨਹੀਂ ਚਾਹੁੰਦਾ। ਜੇ ਤੁਸੀਂ ਇੱਕ ਵਾਰ ਵੀ ਖੂਹ ਦਾ ਪਾਣੀ ਇਸਤੇਮਾਲ ਕਰ ਲਵੋਗੇ ਤਾਂ ਮੇਰੇ ਲਈ ਇਤਨਾ ਹੀ ਬਹੁਤ ਹੈ। ਬਾਬਾ ਜੀ ਮੁਸਕਰਾ ਕੇ ਉੱਤਰ ਦਿੱਤਾ, ਚੰਗੀ ਗੱਲ ਹੈ, ਖੂਹ ਬਣਵਾ ਲਵੋ। ਮੈਂ ਤਾਂ ਇਸ ਨਾਲ ਨਹੀਂ ਬੱਝਾਂਗਾ, ਤੁਸੀਂ ਹੀ ਬੱਝੋਗੇ। ਬਾਬਾ ਜੀ ਮਹਾਰਾਜ ਦੇ ਇਹਨਾਂ ਬਚਨਾਂ ਦਾ ਭੇਦ ਉਸ ਸਮੇਂ ਸਮਝ ਵਿੱਚ ਨਹੀਂ ਆਇਆ, ਜਦ ਆਪ ਨੇ ਆਪਣੀ ਥਾਂ ਹਜ਼ੂਰ ਮਹਾਰਾਜ ਜੀ ਨੂੰ ਗੁਰਗੱਦੀ ਬਖਸ਼ੀ।
ਤਾਂ ਉਸ ਸਮੇਂ ਸਮਝ ਆਇਆ। ਖੂਹ ਲਗਵਾਉਣ ਦੀ ਆਗਿਆ ਪ੍ਰਾਪਤ ਹੋਣ ਪਿੱਛੋਂ ਖੂਹ ਵਾਸਤੇ ਇੱਟਾਂ ਬਣਾਉਣ ਲਈ ਭੱਠਾ ਵੀ ਲਗਾਇਆ ਗਿਆ, ਜਿਸ ਨੂੰ ਬਾਬਾ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ 16 ਮਈ 1897 ਵਾਲੇ ਦਿਨ ਚਾਲੂ ਕੀਤਾ। ਬਾਬਾ ਜੀ ਮਹਾਰਾਜ ਨੇ ਖੂਹ ਬਣਾ ਕੇ ਪੂਰਾ ਹੋਣ ਦਾ ਸਮਾਚਾਰ ਹਜ਼ੂਰ ਨੂੰ ਆਪਣੇ 9 ਦਸੰਬਰ 1898 ਦੇ ਪੱਤਰ ਵਿੱਚ ਇਸ ਪ੍ਰਕਾਰ ਦਿੱਤਾ। ਪੱਤਰ ਵਿੱਚ ਕਿਹਾ, ਪਾਣੀ ਪਹਿਲਾਂ ਸੁਰਾਹੀ ਵਿੱਚ ਭਰ ਕੇ ਆਗਰੇ ਸੇਠ ਪ੍ਰਤਾਪ ਸਿੰਘ ਜੀ ਦੇ ਪਾਸ ਭੇਜਿਆ ਹੈ। ਸਭ ਸੰਗਤ ਮੇਂ ਵਰਤਾਇਆ ਗਿਆ ਹੋਵੇਗਾ। ਸੋ ਖੂਹ ਬਣ ਗਿਆ ਹੈ ਔਰ ਪਾਣੀ 7 ਹੱਥ ਆਇਆ ਹੈ, ਸੋ ਬਹੁਤ ਹੈ ਔਰ ਰੇਤ ਥੋੜੀ ਆਈ, ਸੋ ਇਸੀ ਗਹਿਰਾਈ ਤੱਕ ਖੂਹ ਰਿਹਾ ਹੈ। 24 ਮੱਘਰ 8 ਦਸੰਬਰ ਨੂੰ ਪੂਰਾ ਹੋ ਗਿਆ ਹੈ। ਮਹੂਰਤ ਤੁਹਾਡੇ ਆਉਣ ਤੇ ਕਰਨਾ ਹੈ। ਉਸ ਸਮੇਂ ਇੱਕ ਦਿਨ ਸਤਸੰਗ ਵਿੱਚ ਮਹਾਰਾਜ ਸਾਵਣ ਸਿੰਘ ਜੀ ਨੇ ਬਾਬਾ ਜੀ ਮਹਾਰਾਜ ਦੀ ਸੇਵਾ ਵਿੱਚ ਬੇਨਤੀ ਕੀਤੀ ਕਿ ਹਜ਼ੂਰ, ਸੰਗਤ ਦੇ ਰਹਿਣ ਵਾਸਤੇ ਕੋਈ ਮਕਾਨ ਨਹੀਂ ਹੈ। ਉਸ ਵੇਲੇ ਸਿਰਫ ਇੱਕ ਛੋਟਾ ਸਤਸੰਗ ਘਰ ਸੀ, ਜੋ ਖੂਹ ਤੋਂ ਬਚੀਆਂ ਹੋਈਆਂ ਇੱਟਾਂ ਨਾਲ ਬਣਾਇਆ ਗਿਆ ਸੀ। ਬਾਬਾ ਜੀ ਨੇ ਫਰਮਾਇਆ, ਦਰਿਆ ਲਾਗੇ ਹੈ। ਫਿਰ ਕੁਝ ਸੋਚ ਕੇ ਆਗਿਆ ਦੇ ਦਿੱਤੀ। ਉਹਨਾਂ ਦਿਨਾਂ ਵਿੱਚ ਦਰਿਆ ਦੇ ਪਾਣੀ ਦੀ ਮਾਰ ਨਾਲ ਕੰਢਿਆਂ ਦੀ ਮਿੱਟੀ ਡਿੱਗਦੀ ਜਾ ਰਹੀ ਸੀ ਤੇ ਵੜਾਇਚ ਪਿੰਡ ਢਹਿ ਰਿਹਾ ਸੀ। ਪਿੰਡ ਵਾਲਿਆਂ ਨੇ ਮਹਾਰਾਜ ਸਾਵਣ ਸਿੰਘ ਜੀ ਨੂੰ ਕਿਹਾ, ਇਹ ਤੁਸੀਂ ਕੀ ਕਰ ਰਹੇ ਹੋ? ਦਰਿਆ ਦੀ ਢਾਹ ਵਿੱਚ ਕੋਠੜੀਆਂ ਬਣਾ ਰਹੇ ਹੋ। ਹਜ਼ੂਰ ਨੇ ਉੱਤਰ ਦਿੱਤਾ, ਜੇ ਬਾਬਾ ਜੀ ਮਹਾਰਾਜ ਦੀ ਸੰਗਤ ਇਹਨਾਂ ਕੋਠੜੀਆਂ ਵਿੱਚ ਇੱਕ ਦਿਨ ਵੀ ਠਹਿਰ ਜਾਵੇਗੀ ਤਾਂ ਮੇਰੇ ਲਈ ਇਹ ਬਹੁਤ ਹੈ ਅਤੇ ਮੇਰੀ ਸਾਰੀ ਸੇਵਾ ਸਫਲ ਹੋ ਜਾਵੇਗੀ। ਸੋ ਉਸ ਵੇਲੇ 5 ਕੋਠੜੀਆਂ ਹੇਠਾਂ ਤੇ 4 ਉੱਪਰ ਬਣਾਈਆਂ ਗਈਆਂ। ਰਾਧਾ ਸੁਆਮੀ ਜੀ।